ਫੁੱਫੜਾ, ਆ ਲੈ ਗੋਲੀ ਲੈ ਲੈ।
ਓ ਉਹ ਮੈਂ ਨਹੀਂ ਖਾਂਦਾ ਉਹ ਗੋਲੀ ਗਲੀ ਜੀ।
ਉਹ ਖਾ ਲੈ ਫੁੱਫੜਾ।
ਭੈਣ ਦੇ ਖਾਮ ਦਾ ਕੱਲ ਦਾ ਜ਼ਹਿਰਬਾ ਬਣਾਇਆ ਪਿਆ, ਗੋਲੀਆਂ ਨੇ ਕੰਮ ਨਹੀਂ ਕਰਦੀਆਂ, ਵਾਸਤਾ ਨਹੀਂ ਕਰਦੀਆਂ।
ਫਿਰ ਠੀਕ ਕਿਵੇਂ ਹੋਏਗਾ ਇਹ? ਆ ਲੈ,
ਹੋ ਜੂਗਾ ਜੇ ਹੋਣਾ ਹੋਇਆ ਠੀਕ ਯਾਰ।
ਇੱਕੋ ਹੀ ਗੋਲੀ ਆ, ਇੱਕੋ ਹੀ ਆ ਲੈ। ਉੱਠ ਜਾ ਫੁੱਫੜਾ, ਉਹ ਨਾਲੇ ਪਰੇ ਲਾ ਦੇ, ਮੜੀ ਹਵਾ ਤਾਂ ਲੱਗਣ ਦੇ ਸਰੀਰ ਨੂੰ। ਆਹਾ ਕੱਸਾ ਜਿਹਾ ਪੁੱਠਾ ਹੀ ਪਾ ਰੱਖਿਆ, ਕੱਛਾ ਪੁੱਠਾ ਪਾ ਰੱਖਿਆ।
ਹੈ ਉਹ ਰਾਤ ਪੈ ਗਿਆ ਭੈਣ ਦੇ ਖਸਮ ਦਾ, ਪਤਾ ਨਹੀਂ ਲੱਗਾ ਹਨੇਰੇ 'ਚ।
ਅੱਛਾ, ਚੱਲ ਸਿੱਧਾ ਕਰਕੇ ਪਾ ਲਈ ਹੁਣ ਇਹਨੂੰ। ਲੈ
ਆਏ ਹਾਏ, ਭੈਣ ਦਾ ਖਸਮ ਕਿੱਥੋਂ ਚੜ ਗਿਆ ਇੰਨਾ ਬੁਖਾਰ ਜਾ ਇਹ। ਓਹੋ, ਹਾਏ
ਲੈ।
ਹਾਏ ਹਾਏ।
ਓਹੋ, ਐਂ ਕਹਿੰਦਾ ਤੀ ਮਹਾ ਸੁਨਾਮ ਫਿਰ ਦਾਖਲ ਕਰ ਲੈਨੇ ਆ ਜੇ ਨਹੀਂ ਠੀਕ ਲੱਗਦਾ।
ਹਾਂ,
ਸੁਨਾਮ ਕਹਿਣਾਗਾ, ਦਾਖਲ ਕਰ ਲੈਨੇ ਆ ਮਹਾ ਫਿਰ ਜੇ ਤੈਨੂੰ ਨਹੀਂ ਸਰੀਰ ਠੀਕ ਲੱਗਦਾ ਫਿਰ।
ਸੁਨਾਮ ਕੀ ਕਰਨਾ, ਮੇਰੇ ਸਾਲੇ ਉੱਥੇ ਬਿੰਨੀ ਜਾਣਗੇ। ਇਹ ਗਲੂਕੋਸ ਲਾਇਆ, ਗਲੂਕੋਸ ਉੱਥੇ
ਫਿਰ ਠੀਕ ਤਾਂ ਹੋ ਜਾਏਗਾ, ਹੁਣ ਕੰਮ ਦਾ ਟਾਈਮ ਹੈ, ਫਿਰ ਜੀਰੀ ਜੂਰੀ ਵੇਲੇ ਕਿਵੇਂ ਸਾਂਭਾਂ ਇਹ ਕੰਮ?
ਸਾਂਭ ਗਿਆ ਜਿਹੜਾ ਸਾਹਮਣਾ ਸੀ, ਹੁਣ ਤਾਂ ਉੱਤੇ ਜਾਣ ਦਾ ਟਾਈਮ ਆ ਗਿਆ ਮੇਰਾ।
ਉਹ ਲੈ, ਅਸੀਂ ਇਹ ਗੱਲਾਂ ਨਹੀਂ ਕਰਦੇ ਹੁੰਦੇ ਫੱਫੜਾ, ਤੂੰ ਤਾਂ ਹੋਰ ਹੀ ਲੱਗ ਗਿਆ ਗੱਲਾਂ ਕਰਨ। ਮੈਂ ਕਹਿਣਾ ਉੱਥੇ ਆਪਾਂ ਵਧੀਆ ਡਾਕਟਰ ਨੂੰ ਨਾਲੇ ਤਾਂ ਤੇਰੀ ਸਕੈਨ ਸਕੂਨ ਕਰਾ ਲੈਨੇ ਆ, ਨਾਲੇ ਸਾਰਾ ਉਹ ਵਧੀਆ ਦਵਾਈ ਦੇ ਦੂਗਾ।
ਤੂੰ ਐ ਕਰ ਯਾਰ,
ਹਾਂ
ਬੱਬੂ ਨੂੰ ਫੋਨ ਕਰ, ਕਹਿ ਮੁੰਡਾ ਲੈ ਕੇ ਘਰੇ ਆ, ਮੇਰਾ ਮੁੰਡੇ ਨੂੰ ਮਿਲਣ ਨੂੰ ਬਹੁਤ ਜੀ ਕਰਦਾ, ਪੋਤੇ ਨੂੰ ਖੜਿਆ ਨੂੰ। ਹੈ
ਕੀ ਫੱਫੜਾ, ਫੋਨ ਤਾਂ ਕੀਤਾ ਦੀ ਬੱਬੂ ਨੂੰ, ਭਾਬੀ ਨੇ ਚੱਕਿਆ ਦੀ।
ਹੈਂ ਉਹਨੂੰ ਕਹਿੰਦੇ ਪਾਪਾ ਬਿਮਾਰ ਹੋ ਰਿਹਾ ਬਾਲਾ,
ਕਿਹਾ ਤੀ ਤੈਨੂੰ ਪਤਾ ਕਿੱਥੇ ਸੁਣਦੀ ਆ ਉਹ, ਨਾ ਬੱਬੂ ਦੀ ਚੱਲਣ ਦਿੰਦੀ ਆ। ਮੈਂ ਤਾਂ ਬਥੇਰਾ ਕਿਹਾ।
ਉਹ ਕਹਿੰਦਾ ਮੁੰਡਾ ਦਿਖਾ ਦਿਓ ਇੱਕ ਵਾਰੀ।
ਚੱਲ ਕੋਈ ਨਹੀਂ, ਮੈਂ ਦੁਬਾਰੇ ਦੇਖਦਾ ਫੋਨ ਕਰਕੇ, ਦੁਬਾਰੇ ਕਰ ਲੈਣਾ ਮੈਂ।
ਹੈਂ ਕਹਿੰਦੇ ਆ ਮੇਰਾ ਪੋਤਾ ਖੜਿਆ ਉਹਨੂੰ ਬਹੁਤ ਜੀ ਕਰਦਾ।
ਇਹ ਤਾਂ ਹੈ ਫੜਾ, ਕੋਈ ਨਹੀਂ ਮੈਂ ਫੋਨ ਕਰ ਲੈਣਾ, ਮੈਂ ਕਰਦਾ ਉਹਨਾਂ ਨਾਲ ਗੱਲ, ਬੱਬੂ ਨੂੰ ਮੈਂ ਕਰਦਾ, ਮੈਂ ਬੱਬੂ ਨਾਲ ਗੱਲ।
ਹੈਂ ਹੈਂ ਹੈਂ
ਚਾਹ ਚੂ ਓਹੋ ਐਂ ਕਹਿੰਦੀ ਅੰਦਰ ਪਏ ਪੱਖਾ ਲਾ ਦਿੰਨਾ।
ਹਾਂ,
ਬੱਬੂ ਦੇ ਪਾਪੇ, ਉੱਠ ਖੜ ਹੋਣਾ, ਤੂੰ ਤਾਂ ਢੇਰੀ ਢਾਹ ਕੇ ਬਹਿ ਗਿਆ।
ਉਹ ਰਹਿਣ ਦੇ, ਮੇਰੇ ਤੋਂ ਨਹੀਂ ਉੱਠਿਆ ਜਾਂਦਾ। ਨਹੀਂ
ਬਹਿ ਮੁੰਡਿਆ, ਆ ਦੋ ਚਮਚ ਇਹਨੂੰ ਭੁੱਕੜ ਦੇ ਖਵਾ ਦੇ।
ਹਾਂ,
ਮੇਰੇ ਨਾਲ ਤਾਂ ਤੁਰੇ, ਹੁਣ ਕੱਲੀ ਜਨਾਨੀ ਉੱਥੇ ਰਾਮ ਸਰੂਪ ਕੋ ਜਾਂਦੀ ਸੋਹਣੀ ਲੱਗਦੀ ਆ?
ਉਹ ਕਿਤੇ ਹੋਰ ਨਾ ਬਿਮਾਰ ਹੋ ਜੇ ਭੂਆ।
ਉਹ ਨਹੀਂ ਹੁੰਦਾ, ਚੱਲ ਤੂੰ, ਮੈਂ ਆਉਣੀ ਇੱਧਰ ਨੂੰ, ਖੜ ਜਾ।
ਤੁਰਿਆ ਤਾਂ ਮੇਰੇ ਤੋਂ ਜਾਂਦਾ ਨਹੀਂ ਮੇਰੇ ਸਾਲੇ, ਕਿੱਥੇ ਜਾਏ ਜੂ ਮੇਤੋਂ।
ਕੋਈ ਨਹੀਂ, ਮੈਂ ਆਉਣੀ, ਖੜ ਜਾ।
ਮੱਖੀਆਂ ਜਿਹੀਆਂ ਲੱਗੀਆਂ ਨੇ, ਥੋੜਾ ਅੰਦਰ ਪੈ ਜਾਂਦਾ ਵਧੀਆ ਰਹਿੰਦਾ, ਮੈਂ ਪੱਖਾ ਲਾ ਦਿੰਨਾ।
ਉਹਨੂੰ ਐ ਕਹਿ ਡਾਕਟਰ ਨੂੰ, ਮੈਂ ਕਹਿੰਦੇ ਪੈਰ ਸੁੱਜੀ ਜਾਂਦੇ ਨੇ ਮੇਰੇ ਫੁੱਫੜ ਦੇ। ਹੂੰ
ਮੈਂ ਕਹਿ ਦਿੰਨਾ ਮੈਂ।
ਹੂੰ
ਬੱਬੂ ਦੇ ਪਾਪੇ, ਪਟਖੜ ਬਾਗ ਚੱਲ ਮੇਰੇ ਨਾਲ, ਚੱਲ ਉੱਠ ਪਾ ਕੱਪੜੇ।
ਹੂੰ ਉਹ ਮੇਰੇ ਤੋਂ ਨਹੀਂ ਜਾਇਆ ਜਾਂਦਾ ਨਹੀਂ
ਕੀ ਹੋ ਗਿਆ ਹੁਣ ਤੈਨੂੰ? ਤੈਨੂੰ ਕਿਹਾ ਵੀ ਦੋ ਚਮਚ ਭੁੱਕੜ ਦੇ ਖਾ ਲੈ।
ਕੰਜਰ ਦੀ ਬੁਖਾਰ ਤਾਂ ਇੰਨਾ ਹੋ ਰਿਹਾ ਜਿਵੇਂ ਭੱਠੀਆਂ ਤਪਦੀਆਂ ਹੁੰਦੀਆਂ ਨੇ।
ਚੱਲ ਬਾਗ ਚੱਲਦੇ ਆਂ, ਗੱਲ ਕਿਸ ਪਾਸੇ ਨਿਬੜਦੀ, ਅੱਜ ਦਿਨ ਤਿਉਹਾਰ ਦਾ ਦਿਨ ਆ।
ਸਰਜੀਤ, ਮੇਰੇ ਤੋਂ ਨਹੀਂ ਭਾਈ ਪੈਰਾਂ 'ਚ ਪੱਗਾਂ ਧਰੀ ਜਾਂਦੀਆਂ। ਇੰਨੀ ਪਾਰ ਪੱਗ ਤਾਂ ਮੈਂ ਸਿਰ ਤੇ ਨਹੀਂ ਬੰਨੀ ਜਿੰਨੇ ਇਹਨਾਂ ਮਲੰਗਾ ਕਰਕੇ ਪੈਰਾਂ 'ਚ ਧਰਤੀਆਂ। ਪਹਿਲਾਂ ਉਹ ਮੁੰਡੇ ਕਰਕੇ ਪੈਰਾਂ 'ਚ ਪੱਗਾਂ ਧਰੀ ਗਏ ਸਹੁਰਿਆਂ ਦੇ ਉਹਦੇ ਦੇ, ਹੁਣ ਆਹ ਕੰਜਰ ਦਾ ਤੀਜਾ ਇੱਕ ਹੋਰ ਜੰਮ ਪਿਆ ਦੋਤਾ ਇਹ, ਹੁਣ ਇਹ ਬੇਇੱਜ਼ਤੀਆਂ ਕਰਾਉਣ ਲੱਗ ਗਿਆ ਮੇਰੀਆਂ।
ਚੱਲ ਕੋਈ ਨਹੀਂ, ਆਪਣੇ ਜਵਾਕਾਂ ਦੀ ਖਾਤਰ ਬਥੇਰਾ ਕੁਛ ਕਰਨਾ ਪੈਂਦਾ।
ਕਈ ਵਾਰ ਤਾਂ ਮੇਰੇ ਸਾਲ ਦਾ ਮੈਨੂੰ ਇਹੀ ਲੱਗਦਾ ਹੁੰਦਾ ਮੈਂ ਤਾਂ ਜੰਮੀ ਮਾਫੀਆਂ ਮੰਗਣ ਵਾਸਤੇ ਹੋਇਆ
ਉਹ ਕੋਈ ਨਹੀਂ, ਜਿੱਦਾਂ ਦਾ ਵੀ ਮਰਜ਼ੀ ਆ, ਤੇਰੀ ਪੱਗ ਨਹੀਂ ਮੈਂ ਪੈਰਾਂ 'ਚ ਸਰੂਪ ਦੇ ਰਖਾਉਂਦੀ।
ਹੈ। ਭੈਣ ਦਾ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਮੈਂ ਮਾੜਾ ਕੀ ਕੰਮ ਕਰਤਾ, ਕੀ ਮਾੜਾ ਕੰਮ ਕਰਤਾ ਮੈਂ। ਦਿਨ ਰਾਤ ਮੈਂ ਟੱਬਰ ਵਾਸਤੇ ਭੱਜਾ ਫਿਰੀ ਜਾਂਦਾ, ਦਿਨ ਰਾਤ ਨਹੀਂ ਫਿਰਦਾ, ਨਾ ਮੈਂ ਦਿਨ ਦੇਖਾਂ ਨਾ ਮੈਂ ਰਾਤ ਦੇਖਾਂ ਹੈ।
ਕਾਹਨੂੰ ਜ਼ੋਰ ਲਾਈ ਜਾਂਦਾ ਹੁਣ? ਉਹ ਤੈਨੂੰ ਤਾਪ ਚੜਿਆ ਆ, ਕਿਉਂ ਜ਼ੋਰ ਲਾਈ ਜਾਂਦਾ? ਚੱਲ ਮੇਰੇ ਨਾਲ ਬਗ ਚੱਲ, ਕੱਪੜੇ ਪਾ।
ਜਦੋਂ ਮੈਂ ਮਰ ਗਿਆ ਨਾ ਇਹ ਰੋਣਗੇ।
ਕਾਹਨੂੰ ਦਿਨ ਤਿਉਹਾਰ ਦੇ ਦਿਨ ਮਾੜੇ ਬੋਲ ਬੋਲਦਾ? ਕੋਈ ਚੰਗੀ ਭਾਖਿਆ ਮੂੰਹ ਚੋਂ ਕੱਢੀ ਦੀ ਹੁੰਦੀ ਐ। ਦੀਵਾਲੀ ਆ ਅੱਜ।
ਮੈਂ ਕੱਲ ਦਾ ਹਾੜੇ ਕੱਢੀ ਜਾਂਦਾ, ਉਹ ਮੈਨੂੰ ਮੇਰਾ ਪੋਤਾ ਦਿਖਾ ਦਿਓ, ਕਿਹੋ ਜਿਹਾ ਪੋਤਾ ਦਿਖਾ ਦਿਓ, ਕਿਹੋ ਜਿਹਾ ਹੈ।
ਪੋਤਾ ਵੀ ਦਿਖਾ ਦੂੰਗੀ, ਪਹਿਲਾਂ ਆਹ ਮਸਲਾ ਹੱਲ ਕਰਦੀ।
ਨਾ ਮੈਨੂੰ ਮੁੰਡਾ ਮਿਲਣ ਆਵੇ, ਨਾ ਮੈਨੂੰ ਨੂੰਹ ਮਿਲਣ ਆਵੇ, ਨਾ ਮੈਨੂੰ ਪੋਤਾ ਮਿਲਣ ਆਵੇ। ਮੈਂ ਕੀ ਕਰਨਾ ਸਾਰਾ ਦਿਨ ਮਰ ਕੇ ਖੱਪ ਕੇ
ਉਹਨਾਂ ਨੇ ਨਹੀਂ ਆਉਣਾ, ਉਹਨਾਂ ਕੰਨੀਓ ਆਪਾਂ ਮਰੇ ਹੋਏ ਆ।
ਹੈਂ।
ਉਹ ਨੌ ਪੁੱਤ ਕੰਨੀਓ ਆਪਾਂ ਮਰੇ ਹੋਏ ਆ। ਜਿੰਨੇ ਆਪਾਂ ਦੁਖੀ ਆ, ਇੰਨਾ ਤਾਂ ਜਹਾਨ ਤੇ ਕੋਈ ਦੁੱਖ ਨਹੀਂ ਆਉਣਾ। ਚਲੋ ਉੱਠ ਖੜ ਹੁਣ। ਇਹ ਦੂਰੋਂ ਪਹਾੜ ਸੋਹਣੇ ਲੱਗਦੇ ਹੁੰਦੇ ਆ। ਉਨਾ ਸਾਨੂੰ ਧੀਆਂ ਨੇ ਨਹੀਂ ਦੁਖੀ ਕੀਤਾ ਜਿੰਨਾ ਸਾਨੂੰ ਇੱਕ ਪੁੱਤ ਨੇ ਦੁਖੀ ਕਰ ਦਿੱਤਾ।
ਭੈਣ ਦਾ ਖਸਮ ਲੋਕ ਮੈਂ ਕਰੀ ਜਾਂਦੇ, ਮੈਂ ਕਿਹਾ ਮੇਰਾ ਪੁੱਤ ਆ ਓਏ, ਮੇਰਾ ਪੁੱਤ ਆ, ਭੈਣ ਦਾ ਖਸਮ ਤਾਂ ਜਿਉਂਦੀ ਮਰ ਗਿਆ।
ਪੁੱਤ ਕਿਤੇ ਜ਼ਿਆਦਾ ਗਿੱਚੀ ਹੱਥ ਦਿੰਦੇ ਆ, ਇਹਦੇ ਨਾਲ ਤਾਂ ਇੱਕ ਹੋਰ ਧੀ ਜੰਮ ਜਾਂ ਵਿਆਹ ਕੇ ਤੋਰ ਦਿੰਦੀ। ਚੱਲ ਪਾ ਕੱਪੜੇ।
ਮੈਂ ਤੋਂ ਸਰਜੀਤ ਤੁਰਿਆ ਨਹੀਂ ਜਾਂਦਾ, ਮੈਂ ਬਹੁਤ ਔਖਾ।
ਉਹ ਮੈਂ ਕਿਸੇ ਨੂੰ ਕਹਿ ਦਿੰਨੀ ਆ, ਪਾ ਲਾ ਲੀੜੇ। ਚੱਲ ਉੱਠ, ਆ ਜਾ ਅੰਦਰ ਨੂੰ ਆ ਜਾ, ਮੈਂ ਠਾਉਣੀ ਖੜ ਉੱਠ ਚੱਲ। ਹਾਂ
ਭੈਣ ਦੇ ਖਸਮ ਤੀਵੀਆਂ ਮਗਰ ਲੱਗੇ, ਜਿਵੇਂ ਤੀਵੀਂ ਕਹਿੰਦੇ ਉਵੇਂ ਚੱਲਦੇ ਨੇ।
ਕੋਈ ਨਹੀਂ, ਜੋ ਸਾਡੇ ਕਰਮਾਂ 'ਚ, ਜੋ ਸਾਡੇ ਲੇਖਾਂ 'ਚ ਲਿਖਿਆ ਹੈ ਉਹ ਗੜਾ ਆ।
ਏ ਏ ਕਰਮ ਤਾਂ ਮੈਂ ਬਦਲ ਦਿੰਦਾ ਤੈਨੂੰ, ਮੈਂ ਕਿਹਾ ਸੀ ਮੈਂ ਮੁੰਡੇ ਜੀ ਨੂੰ ਮਾਰ ਕੇ ਮੰਦਰੀ ਦੱਬ ਦਿੰਦਾ।
ਉਹ ਚੱਲ, ਸਾਰੀ ਉਮਰ ਤੇਰੀ ਜੇਲ੍ਹ 'ਚ ਕੱਟਦਾ।